ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਚੱਲੇ ਜੀ ਅੱਜ ਫੇਰ। ਤੇ
ਬੱਬਾ ਦਾਦੀ ਕੋਲੇ ਜਾਂਦੇ ਆ।
ਹਾਂਜੀ ਹਾਂ, ਅਸੀਂ ਜਾਂਦੇ ਆ ਨਾਨੀ ਕੋਲੇ ਹਨਾ। ਤੇ ਮੌਸਮ ਹੈਗਾ ਅੱਜ ਸਾਡੇ, ਮਤਲਬ ਹੁਣ ਹਵਾ ਚੱਲ ਪਈ, ਬੱਦਲਵਾਈ ਜੀ ਲੱਗਦੀ ਹੈ ਵੀ ਧੁੱਪ ਨਿਕਲੂਗੀ। ਤੇ ਸਾਨੂੰ ਕੰਮ ਸੀਗੇ ਇੱਕ ਦੋ, ਤੇ ਤਾਂ ਕਰਕੇ ਅਸੀਂ ਅੱਜ ਹੈਗਾ ਇਕੱਤੀ ਦਸੰਬਰ ਦਾ ਦਿਨ, ਸਾਲ ਦਾ ਲਾਸਟ ਦਿਨ ਹੈ ਅੱਜ। ਤੇ ਦੇਖੋ ਜੀ ਬਾਹਰੇ ਖੇਤਾਂ ਦਾ ਨਜ਼ਾਰਾ, ਤੁਹਾਨੂੰ ਮੈਂ ਬੈਕ ਕੈਮਰੇ ਨਾਲ ਦਿਖਾਉਣੀ ਆ।
ਉਹ ਉਹ ਲੈਣਾ।
ਤੇ ਠੰਡ ਤਾਂ ਹੈਗੀ ਆ ਬਹੁਤ ਜ਼ਿਆਦਾ ਹਨਾ, ਹਵਾ ਜੀ ਚੱਲ ਪਈ, ਹਵਾ ਨਾਲ ਇਹ ਲੱਗਦਾ ਵੀ ਧੁੰਦ ਤਾਂ ਚੱਕੀ ਜਾਊਗੀ। ਸੂਰਜ ਮਾੜਾ ਮਾੜਾ ਦਿਖਾਈ ਦੇਣ ਲੱਗ ਗਿਆ, ਸਾਢੇ ਬਾਰਾਂ ਦਾ ਟਾਈਮ ਹੋ ਗਿਆ। ਤੇ ਸਾਨੂੰ ਇਹ ਹੋ ਗਿਆ ਵੀ ਚਲੋ ਅੱਜ ਆਪਾਂ ਜਾ ਆਉਣੇ ਆ
ਦੀਦੀ ਤੇਲਾ ਹੋਰੇ।
ਤੇ ਸਾਰਿਆਂ ਨੂੰ ਮਿਲ ਆਉਣੇ ਆ। ਬੱਚੇ ਵੀ ਆ ਗਏ ਹੁਣ ਉੱਥੇ, ਮੇਰੇ ਭਤੀਜੇ ਭਤੀਜੀ ਆ ਨਾਨਕੀ ਜਾ ਕੇ ਵਾਪਸ।
ਬੱਚੇ ਕੋ ਹੋਰੇ ਦੇਗੀ।
ਤੇ ਜਸਨੀਤ ਬਹੁਤ ਜ਼ਿਆਦਾ ਖੁਸ਼ ਹੈ ਵੀ ਅਸੀਂ ਚੱਲੇ। ਬਾਹਰੇ ਦੇਖੋ ਮੌਸਮ, ਥੋੜੀ ਥੋੜੀ ਇਹ ਲੱਗਦਾ ਵੀ ਧੁੱਪ ਨਿਕਲ ਰਹੀ ਆ ਤੇ ਇਸ ਤਰ੍ਹਾਂ ਦਾ ਹੈਗਾ। ਤੇ ਖੇਤਾਂ ਨੂੰ ਸਾਗ ਤੋੜਨ ਵਾਲੇ ਜਾਂਦੇ ਨੇ, ਪਤਾ ਨਹੀਂ ਸਟੇਸ਼ਨ ਤੇ ਜਾਂਦੇ ਨੇ ਕੋਈ ਹਨਾ। ਆਹ ਟਾਈਮ ਸਾਰਿਆਂ ਨੂੰ ਹੀ ਹੋ ਜਾਂਦਾ। ਤੇ ਬਸ ਹੁਣ ਅੱਗੇ ਆਊ ਰੇਲਵੇ ਫਾਟਕ। ਦੇਖੋ ਧੁੰਦ ਇੰਨੀ ਕੁ ਹੈ ਤੇ ਲੱਗਦਾ ਵੀ ਧੁੱਪ ਨਿਕਲੂਗੀ। ਤੇ ਕੰਮ ਤਾਂ ਫਿਰ ਕਰੇ ਬਿਨਾਂ ਸਰਦਾ ਨਹੀਂ ਆ, ਕੋਈ ਰੇਲ ਲੱਗ ਜਾਂਦੇ ਨੇ। ਲਓ ਜੀ ਦੇਖ ਲਓ ਜੀ, ਜਿਹੜੇ ਸਾਨੂੰ ਬਾਹਰਲੇ ਦੇਸ਼ਾਂ ਤੋਂ ਦੇਖਦੇ ਨੇ ਤੇ ਪੰਜਾਬ ਦਾ ਨਜ਼ਾਰਾ ਦੇਖਣਾ ਚਾਹੁੰਦੇ ਨੇ।
ਟੋਟੋ ਲੈ ਕੇ ਆਏ ਆਪਾ
ਇਹ ਪਰਚੀ ਸਿੱਟ ਲਿਆ ਦੀ ਬੀਬੀ ਨੇ।
ਲਓ ਜੀ
ਸ਼ਿਬੀਰਾ।
ਹੂੰ।
ਅੱਗੇ ਆ ਗਿਆ ਰੇਲਵੇ ਫਾਟਕ, ਉਹੀ ਵਾਲਾ ਫਾਟਕ ਹਨਾ ਜਿੱਥੋਂ ਆਪਾਂ ਡੇਲੀ ਜਦ ਲੰਘਦੇ ਆ ਵੀਡੀਓ ਬਣਾਉਣੀ ਬਣਾਉਣੇ ਹੁੰਦੇ ਆ।
ਆਦਾ ਕਰੇ।
ਜਿੱਥੇ ਜਸਨੀਤ ਕਹੂਗੀ ਟ੍ਰੇਨ ਆ ਜਾ, ਟ੍ਰੇਨ ਆ ਜਾ।
ਹਾਂਜੀ ਹਾਂ, ਦੇਖੋ ਗਰਮੀਆਂ 'ਚ ਆਹ ਛਾਂ ਸਾਨੂੰ ਬਹੁਤ ਵਧੀਆ ਲੱਗਦੀ ਹੁੰਦੀ ਹੈ, ਕਿਉਂਕਿ ਰੁਕਣਾ ਪੈ ਜਾਂਦਾ, ਫਿਰ ਸਾਨੂੰ ਐ ਹੁੰਦਾ ਵੀ ਇੱਥੇ ਗੱਡੀ ਲੱਗ ਜਾਂਦੀ ਆ ਸਾਹਮਣੇ।
ਤੜੇ ਦਾਦਾ। ਬਣਾ। ਤੜੇ ਦਾਦਾ।
ਅੱਜ ਖੁੱਲੀ ਆ।
ਜਸਨੀਤ ਕਿਵੇਂ ਕਹਿਣਾ ਉਹਨਾਂ?
ਅੱਜ ਤਾਂ ਗਈ ਹੋਈ ਹੈ ਛੁੱਟੀਆਂ ਨੇ
ਇੱਥੇ
ਅੱਜ ਜਸਨੀਤ
ਟ੍ਰੇਨ।
ਜਸਨੀਤ ਕਹੂਗਾ ਟ੍ਰੇਨ ਆ ਜਾ,
ਦੇਖੋ ਬਾਜਾ ਮਾਰਦਾ, ਅੱਜ ਖੁੱਲਾ ਮਿਲ ਗਿਆ ਫਾਟਕ। ਤੇ ਲਓ ਜੀ
ਤੜੇ।
ਆ ਜਾ ਤਾਂ ਕਹੇ, ਮੈਂ ਦੇਖਣਾ ਤੈਨੂੰ,
ਇਹ ਤਾਂ ਬਾਜਾ ਮਾਰਦਾ ਜਸ। ਤੇ ਮਿਲੋ ਜੀ ਜਸਨੀਤ ਨੂੰ।
ਮੈਂ ਤੈਨੂੰ ਦੇਖਣਾ।
ਟ੍ਰੇਨ ਬਣ ਕੇ ਆ ਜਾ।
ਆਪਾਂ ਤਾਂ ਰੋਜ਼ ਹੀ ਦੇਖਦੇ ਆ ਜਸਨੀਤ, ਫਿਰ ਜੇ ਟ੍ਰੇਨ ਆ ਗਈ ਆਪਾਂ ਨੂੰ ਰੁਕਣਾ ਪਊਗਾ।
ਹਾਂ ਬੱਬਾ।
ਤੂੰ ਕਹ ਟ੍ਰੇਨ ਬਣ ਕੇ ਆ ਜਾ।
ਬਾਕੀ ਹਨਾ ਸਾਰਾ ਇਹ ਹੋ ਜਾਂਦਾ ਵੀ ਜਦੋਂ ਆਪਾਂ ਵੀਡੀਓ ਬਲੌਗ ਬਣਾਉਣੇ ਆ ਤੇ ਬਣਾਉਣ ਦਾ ਤਾਂ ਹੁੰਦਾ ਹਨਾ ਵੀ ਕਦੇ ਮੂਡ ਕਿਵੇਂ ਹੁੰਦਾ ਕਦੇ ਕਿਵੇਂ, ਪਰ ਜਿਹੜਾ ਪਿਆਰ ਮਿਲਦਾ ਹਨਾ ਉਹਦੇ ਕਰਕੇ ਹੋ ਜਾਂਦਾ ਹਨਾ।
ਕੀ ਹੈ ਇਹ? ਆਹ
ਆਪਾਂ ਨੂੰ ਇਹ ਹੁੰਦਾ ਵੀ ਵੀਡੀਓ ਬਣਾਈਏ।
ਆਹ ਕੀ ਲੱਦੀ ਖੜੇ ਨੇ?
ਤੇ ਕੀ ਹੈ ਇਹ
ਗੇਟ ਜਾ ਕੀ
ਅੱਜ ਫਸਦਾ ਕੀ ਉਹ ਆ ਇਹ ਯਾਰ, ਉਹ ਛਪਰੀਆਂ ਜਿਹੀਆਂ ਨੇ ਉਹ, ਹਾਂ ਜਿਹੜੀ ਉਹ ਬਣਾਉਂਦੇ ਨੇ।
ਕਾਨਿਆਂ ਦੀ ਸੱਤ
ਲਓ ਜੀ ਇੱਕ ਉਹ ਬਣਾਉਂਦੇ ਨੇ ਜਾਂ ਝੌਂਪੜੀਆਂ ਜਿਹੀਆਂ ਬਾਂਸ ਦੀਆਂ, ਉਹ ਦਰਖਤਾਂ 'ਚ ਫਸਦੀ ਉਹ ਤਾਂ, ਹਾਂ ਤਾਂ ਹੀ ਉਹ ਖੜਾਈ ਖੜੇ ਨੇ, ਉਹ ਲੈ ਕੇ ਟੈਂਪੂ ਵਾਲੇ ਨੂੰ ਟੁੱਟ ਜੂਗੀ ਵਿਚਾਰੇ।
ਆਹ ਜਾ ਨਹੀਂ ਆ ਓਏ।
ਗੱਲ ਕਰਦੀ ਸੀ ਹਨਾ ਵੀ ਇਹ ਚੀਜ਼ਾਂ ਆਪਾਂ ਨੂੰ ਖਿੱਚੀ ਰੱਖਦੀਆਂ ਨੇ। ਤੇ ਹੁਣ ਮੈਂ ਤੁਹਾਨੂੰ ਗੱਲ ਦੱਸਦੀ ਆ ਇੱਕ, ਤੇ ਜਿਵੇਂ ਹੁਣ ਵੀ ਆਪਣਾ ਹੀ ਚੈਨਲ ਆ Grewal Punjabi Vlogs, ਤੇ ਇਹ 'ਚ ਨਾ ਥੋੜੀ ਜਿਹੀ ਕੋਈ ਆਈ ਹੋਈ ਆ ਦਿੱਕਤ ਆਈ ਹੋਈ ਆ। ਤੇ ਆਪਣੇ ਚੈਨਲ ਤੇ ਪਹਿਲਾਂ ਐਡ ਲੱਗ ਗਈ ਸੀਗੀ, ਐਡ ਚੱਲਦੀ ਸੀ ਹਨਾ, ਤੇ ਹੁਣ ਕੁਝ ਦਿਨ ਹੋ ਗਏ, ਮੈਂ ਕੁਝ ਦਿਨ ਹੋ ਗਏ ਯਾਨੀ ਵੀ ਐਡ ਨਹੀਂ ਚੱਲ ਰਹੀ, ਤੇ ਮੈਂ ਹੁਣ ਕੰਮ ਧੰਦੇ 'ਚ ਜਾਂ ਆਪਾਂ ਬਿਜੀ ਰਹਿੰਦੇ ਹਾਂ, ਮੈਂ ਇੰਨਾ ਧਿਆਨ ਨਹੀਂ ਕਰਿਆ। ਤੇ ਦੇਖ ਲਓ ਹਨਾ, ਜਦੋਂ ਆਪਾਂ ਨੂੰ ਪਿਆਰ ਤੇ ਮਾਣ ਸਤਿਕਾਰ ਮਿਲਦਾ ਹਨਾ, ਭੈਣਾਂ ਭਾਈ ਸਾਰੇ ਰਿਸ਼ਤੇ ਆਪਾਂ ਨੂੰ ਮਿਲਦੇ ਨੇ ਹਨਾ। ਤੇ ਹੁਣ ਮੇਰੇ ਆ ਮਤਲਬ ਭੈਣਾਂ ਨੇ, ਜਿਵੇਂ ਸਹਾਰਨ ਫੈਮਿਲੀ ਵਾਲੀ ਆ ਰਮਨ, ਤੇ ਉਹਦਾ ਫੋਨ ਆਇਆ ਇੱਕ ਦਿਨ ਤੇ ਕਹਿੰਦੀ ਵੀ ਦੀਦੀ ਤੁਹਾਡੇ ਚੈਨਲ ਤੇ ਅਸੀਂ ਦੇਖਿਆ ਹਨਾ ਵੀ ਮੈਂ ਤੇ ਲਖਵੀਰ ਨੇ ਤੇ ਵੀ ਐਡ ਨਹੀਂ ਲੱਗੀ ਹੋਈ, ਦੀਦੀ ਤੁਸੀਂ ਧਿਆਨ ਕਰੋ ਹਨਾ, ਤੁਸੀਂ ਧਿਆਨ ਕਰੋ, ਤੁਸੀਂ ਇੰਨੀ ਮਿਹਨਤ ਕਰੀ ਜਾਂਦੇ ਹੋ, ਤੁਸੀਂ ਬਲੌਗ ਪਾਉਣੇ ਹੋ, ਤੁਸੀਂ ਲਾਈਵ ਕਰਦੇ ਹੋ, ਸ਼ਾਰਟ ਪਾਉਣੇ ਹੋ, ਇੰਨਾ ਸੋਹਣਾ ਚੈਨਲ ਚੱਲੀ ਜਾਂਦਾ, ਤੇ ਪਰ ਤੁਸੀਂ ਉਹ ਦੇਖ ਕੇ ਵੀ ਠੀਕ ਕਰਵਾਓ। ਤੇ ਇਹ ਹੋ ਜਾਂਦਾ ਜੀ, ਦੇਖੋ ਆਪਣੇ ਨਾਲੋਂ ਵੱਧ ਹਨਾ ਦੂਜੇ ਭੈਣਾਂ ਭਾਈਆਂ ਨੂੰ ਫਿਕਰ ਹੋ ਜਾਂਦੀ ਹੈ ਹਨਾ, ਕਿਉਂਕਿ ਹਾਲਾਂਕਿ ਉਹ ਖੁਦ ਵੀ ਵਲੋਗਿੰਗ ਕਰਦੇ ਨੇ ਤੇ ਉਹਨਾਂ ਦੇ ਚੈਨਲ ਬਹੁਤ ਵਧੀਆ ਚੱਲਦੇ ਨੇ ਹਨਾ। ਤੇ ਪਰ ਇਹ ਚੀਜ਼ ਹੋ ਜਾਂਦੀ ਹੈ ਵੀ ਜਦੋਂ ਆਪਾਂ ਡੇਲੀ ਵੀਡੀਓ ਪਾਉਣੇ ਆ ਹਨਾ, ਤਾਂ ਆਪਣੇ ਨਾਲ ਜਿਹੜੇ ਭੈਣਾਂ ਭਾਈ ਜੁੜੇ ਹੁੰਦੇ ਨੇ, ਚਾਹੇ ਉਹ ਵੀਡੀਓ ਪਾਉਂਦੇ ਨੇ ਚਾਹੇ ਉੱਦਾਂ ਆਪਾਂ ਨੂੰ ਦੇਖਦੇ ਨੇ, ਤੇ ਇੱਕ ਅਟੈਚਮੈਂਟ ਹੋ ਜਾਂਦੀ ਆ ਹਨਾ ਉਹਨਾਂ ਨੂੰ ਆਪਣੇ ਨਾਲ। ਤੇ ਤਾਂ ਮਨ ਨੂੰ ਹਨਾ ਮੈਨੂੰ ਇਹ ਚੀਜ਼ ਦੀ ਬਹੁਤ ਹਨਾ ਐ ਜਾਨੀ ਖੁਸ਼ੀ ਮਿਲੀ। ਤੇ ਕਹਿੰਦੇ ਨੇ ਵੀ ਦੁਨੀਆ 'ਚ ਵੀ ਆਹੀ ਆ ਨਾ ਵੀ ਰਿਸ਼ਤੇ ਇੱਕ ਦਿਖਾਵੇ ਦੇ ਨੇ, ਕੋਈ ਕਿਸੇ ਨੂੰ ਪਿਆਰ ਨਹੀਂ ਕਰਦਾ, ਪਰ ਮੈਂ ਇਹ ਕਹਿਣੀ ਹੁੰਦੀ ਆ ਵੀ ਜਿਹੜੀਆਂ ਪੰਜੇ ਉਂਗਲਾਂ ਨੇ ਉਹ ਇੱਕ ਸਾਰ ਨਹੀਂ ਹੁੰਦੀਆਂ। ਦੇਖੋ ਸਾਰੇ ਹਨਾ, ਜੇ ਹੁਣ ਆਪਾਂ ਕਹਿੰਦੇ ਆ ਵੀ ਖੂਨ ਦੇ ਰਿਸ਼ਤੇ ਆ ਨਹੀਂ ਕੋਈ ਆਪਾਂ ਨੂੰ ਉਹ ਕਰਦਾ ਹਨਾ, ਤਾਂ ਦੂਸਰੇ ਰਿਸ਼ਤੇ ਵੀ ਤਾਂ ਵੀ ਜੇ ਕੋਈ ਬੰਦੇ ਦੇ ਮਨ 'ਚ ਹੁੰਦਾ ਹਨਾ, ਕਹਿੰਦੇ ਨੇ ਕੋਈ ਬੰਦਾ ਦੁਨੀਆ ਤੋਂ ਇੰਨਾ ਟੁੱਟ ਜਾਂਦਾ ਵੀ ਉਹਨੂੰ ਕੋਈ ਵੀ ਆਦਰ ਸਤਿਕਾਰ ਮਾਣ ਕੋਈ ਨਹੀਂ ਦਿੰਦਾ ਹੈਗਾ, ਤਾਂ ਆਪਣੇ ਭੈਣਾਂ ਭਾਈ ਜਿਹੜੇ ਸਾਰੇ ਹੁੰਦੇ ਨੇ ਵੀ ਦੁਨੀਆ ਤਾਂ ਸਾਰੀ ਹਨਾ, ਜਿਵੇਂ ਹੁਣ ਕਹਿੰਦੇ ਵੀ ਸਾਰੇ ਆਪਣੇ ਭੈਣਾਂ ਭਾਈ ਨੇ, ਸਾਰੇ ਆਪਣੇ ਆਪਣਾ ਪਰਿਵਾਰ ਨੇ ਹਨਾ, ਵੀ ਮੈਨੂੰ ਤਾਂ ਇਹ ਚੀਜ਼ ਜਾਨੀ ਫੀਲ ਹੋਣ ਲੱਗ ਜਾਂਦੀ ਹੁੰਦੀ ਹੈ ਇਹ ਚੀਜ਼।
ਬੜਾ ਹੈ।
ਤੇ ਵੀ ਦੇਖੋ ਵੀ ਕਰਾਉਂਦਾ ਤਾਂ ਵਾਹਿਗੁਰੂ ਹੀ ਹੈ, ਜਦੋਂ ਇੰਨਾ ਪਿਆਰ ਸਤਿਕਾਰ ਮਿਲਦਾ ਹਨਾ ਕਿਸੇ ਵੱਲੋਂ ਵੀ, ਕਿਸੇ ਵੀ ਭੈਣ ਭਾਈ ਵੱਲੋਂ, ਤੇ ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਹਨਾ। Thank you ਭੈਣੇ ਹਨਾ, ਮੈਂ ਤੁਸੀਂ ਮੇਰੇ ਬਾਰੇ ਹਨਾ ਇੰਨਾ ਸੋਚਿਆ, ਤੇ ਮੈਂ ਜ਼ਰੂਰ ਹਨਾ ਚੈਨਲ ਵੱਲ ਹੁਣ ਦੇਖੂੰਗੀ ਵੀ ਇਹਦੇ ਵਿੱਚ ਅਸੀਂ ਦੇਖਦੇ ਹਾਂ ਵੀ ਕੀ ਉਹ ਆਈ ਹੋਈ ਆ, ਕੀ ਮਤਲਬ ਪ੍ਰੋਬਲਮ ਆ ਕੋਈ, ਆਪਾਂ ਮੇਲ ਵਗੈਰਾ ਜਿਹੜੀ ਹੈਗੀ ਨੇ ਦੇਖ ਕੇ ਜਾਂ ਜੋ ਵੀ YouTube ਮੰਗਦੀ ਹੈ ਜੋ ਚੀਜ਼ ਹਨਾ ਆਪਾਂ ਨਾਲ ਐਡ ਕਰਕੇ ਤੇ ਚੈਨਲ ਨੂੰ ਕੰਟੀਨਿਊ ਰੱਖਾਂਗੇ। ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਵਾਹਿਗੁਰੂ ਹਨਾ ਸਭ ਨੂੰ ਤਰੱਕੀਆਂ ਦੇਵੇ। ਤੇ ਸਾਰੇ ਆਪਾਂ ਇੱਥੇ ਆਏ ਆ ਹਨਾ, ਸਾਰੇ ਮਿਹਨਤ ਕਰਦੇ ਆ ਜੀ। ਦੇਖੋ ਕੋਈ ਵੀ ਕੰਮ ਆ ਹਨਾ, ਮਿਹਨਤ ਤਾਂ ਲੱਗਦੀ ਹੋਈ ਆ, ਵੀਡੀਓ ਬਣਾਉਣੀ, ਐਡਿਟ ਕਰਨੀ, ਅਪਲੋਡ ਕਰਨੀ ਹਨਾ, ਤੇ ਵੀ ਸਾਰਾ ਆਪਾਂ ਜਿਹੜਾ ਵੀ ਕੋਈ ਵੀ ਥੀਮ ਲੈ ਕੇ ਵੀਡੀਓ ਬਣਾਉਂਦਾ, ਤੇ ਵਾਹਿਗੁਰੂ ਸਭ ਨੂੰ ਹੀ ਤਰੱਕੀਆਂ ਦੇਵੇ। ਆਪਾਂ ਤਾਂ ਕਹਿੰਦੇ ਆ ਕੋਈ ਵੀ ਕਿਸੇ ਵੀ ਫੀਲਡ ਦੇ ਵਿੱਚ ਮਿਹਨਤ ਕਰਦਾ। ਤੇ ਬਾਕੀ ਚਲੋ ਜੀ ਠੀਕ ਆ, ਟਾਈਮ ਦੇਖ ਲਓ ਇੱਕ ਵਜਣ ਵਾਲਾ ਹੋ ਗਿਆ, ਤੇ ਹੁਣ ਚੱਲਦੇ ਆ ਤੇ ਜਾ ਕੇ ਆਪਾਂ ਮਿਲਦੇ ਆ ਮੇਰੀ ਪੇਕਾ ਫੈਮਿਲੀ ਨੂੰ ਤੇ ਸਾਡੇ ਬੱਚਿਆਂ ਨੂੰ ਜਿਨ੍ਹਾਂ ਨੂੰ ਮਿਲਣ ਦਾ ਖਾਸ ਕਰਕੇ ਅਸੀਂ ਹਨਾ ਜਾ ਰਹੇ ਹਾਂ। ਮੇਰਾ ਹੁਣ ਇਹੀ ਹੋਇਆ, ਮੈਂ ਕਿਹਾ ਛੁੱਟੀਆਂ ਸਾਰੀਆਂ ਨਿਕਲ ਚੁੱਕੀਆਂ ਤੇ ਆਪਾਂ ਨਹੀਂ ਮਿਲੇ ਹੈਗੇ ਬੱਚਿਆਂ ਨੂੰ। ਤੇ ਹੁਣ ਘੰਟਾ ਦੋ ਘੰਟੇ ਜਿੰਨਾ ਕੁ ਟਾਈਮ ਸਾਤੋਂ ਰੁਕਿਆ ਜਾਊ, ਕਿਉਂਕਿ ਮੌਸਮ ਖਰਾਬ ਆ, ਜ਼ਿਆਦਾ ਤਾਂ ਨਹੀਂ ਆਪਾਂ ਰੁਕ ਸਕਦੇ। ਅਸੀਂ ਘਰੋਂ ਹੀ ਲੇਟ ਹੋ ਗਏ, ਸਾਡਾ ਜਿਹੜਾ ਪ੍ਰੋਗਰਾਮ ਆ ਵੀ ਮਤਲਬ ਲੇਟ ਹੀ ਅਸੀਂ ਸੋਚਿਆ ਵੀ ਚਲੋ ਅੱਜ ਜਾ ਆਉਂਦੇ। ਅੱਜ ਮਿਸਤਰੀ ਨਹੀਂ ਸੀ ਆਏ, ਸਾਡੇ ਮਿਸਤਰੀ ਦੋ ਤਿੰਨ ਦਿਨ ਹੋ ਗਏ ਛੁੱਟੀ ਤੇ ਨੇ, ਤੇ ਤਾਂ ਕਰਕੇ ਸਾਨੂੰ ਇਹ ਹੋ ਗਿਆ ਵੀ ਕੱਲ ਤੋਂ ਫਿਰ ਮਿਸਤਰੀ ਆਉਣ ਲੱਗ ਜਾਣਗੇ। ਨਾਲੇ ਇੱਕ ਦੋ ਚੀਜ਼ਾਂ ਮੰਮੀ ਦੀ ਇੱਥੇ ਮੰਮੀ ਭੁੱਲ ਗਈ ਸੀ, ਤੇ ਨਾਲੇ ਇੱਕ ਦੋ ਸੂਟ ਹਨਾ ਮੈਂ ਵਿਆਹ ਗਈ ਉੱਥੇ ਭੁੱਲ ਆਈ ਸੀਗੀ, ਤੇ ਜਿਹੜੇ ਸਾਡੇ ਬਸ ਐਂ ਆਉਣ ਜਾਣ 'ਚ ਫੇਰ ਭੁੱਲ ਜਾਂਦੇ ਵੀ ਨਾਲੇ ਇੱਕ ਦੋ ਚੀਜ਼ਾਂ ਜਿਹੜੀਆਂ ਜ਼ਰੂਰੀ ਜ਼ਰੂਰੀ ਨੇ ਆਪਾਂ ਉਧਰੋਂ ਦੇ ਆਉਣੇ ਤੇ ਨਾਲੇ ਸਾਰਿਆਂ ਨੂੰ ਮਿਲੇ ਆਉਣੇ ਆ। ਤੇ ਹੁਣ ਧੁੱਪ ਵੀ ਨਿਕਲਦੀ ਲੱਗਦੀ ਆ। ਚਲੋ ਜੀ, ਬਣੇ ਰਹੋ ਨਾਲ ਵੀਡੀਓ ਦੇ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਹਨਾ, ਇਹ ਕੰਮ ਦੀ ਘੋਲ ਨਾ ਕਰਿਆ ਕਰੋ ਤੇ ਇੰਨਾ ਕੁ ਤੁਸੀਂ ਬਟਨ ਨੱਪ ਦਿਆ ਕਰੋ। ਤੇ ਬਾਕੀ ਤੁਹਾਡੀ ਤੁਹਾਡਾ ਧੰਨਵਾਦ ਹੀ ਹੈ ਜੀ ਸਾਰਿਆਂ ਦਾ। ਚਲੋ ਚੱਲੀਏ, ਪਹੁੰਚ ਗਏ ਪਿੰਡ 'ਚ ਅਸੀਂ। ਵਧੀਆ, ਹੁਣ ਤਾਂ ਮੌਸਮ ਜਿਹਾ ਨਿਖਰਿਆ ਲੱਗਦਾ, ਧੁੰਦ ਹਟੀ ਲੱਗਦੀ ਆ
ਦੀਦੀ ਦਾਦੀ ਦੇ ਪੋਤੇ ਦੀ।
ਹੁਣ। ਨਹੀਂ, ਨਾਨੀ ਦੇ ਨਹੀਂ ਪਹੁੰਚੇ, ਬਸ ਪਹੁੰਚ ਜਾਗੇ ਹੁਣ ਆਪਾਂ ਨਾਨੀ ਦੇ।
ਹੁਣ ਕਿੱਧਰ ਨੂੰ ਜਾਣਾ ਜਸਨੀਤ, ਤੂੰ ਦੱਸੀ ਜਾਈ ਮੈਨੂੰ ਪੁੱਤ।
ਲਓ ਜੀ,
ਹਾਂ ਜਸਨੀਤ, ਤੇ ਕਿੱਥੇ ਕਿ ਜਾ ਆ ਜਾ ਨਾਨੀ ਦੇ ਘਰ? ਜਦੋਂ ਦਿਸ ਗਿਆ ਰੌਲਾ ਪਾ ਦੀ।
ਪਾਪਾ ਇੱਧਰ ਨੂੰ ਜਾਓ।
ਇੱਧਰ ਨੂੰ ਜਾਵਾਂ, ਘਰ ਤਾਂ ਆਇਆ ਨਹੀਂ ਹੈਗਾ, ਨਾਨੀ ਦਾ ਘਰ ਤਾਂ ਆਇਆ ਨਹੀਂ।
ਇਹਨੂੰ ਗਲੀਆਂ ਦਾ ਪਤਾ ਵੀ ਆਹ ਗਲੀ ਵੀ ਆਹ ਗਲੀ ਮੁੜਨਾ।
ਹੁਣ ਮੈਨੂੰ ਦੱਸ ਦੀ ਕਿੱਥੇ ਹੈ, ਦੱਸ, ਘਰ ਤਾਂ ਦਿਸਦਾ ਨਹੀਂ।
ਲਓ ਜੀ, ਇੱਥੇ ਆ ਘਰ ਸਾਡਾ।
ਉਹ ਦੇਖ ਲੋ
ਕਿੱਥੇ ਆ ਗਿਆ?
ਉਹ ਦੇਖ ਲੋ।
ਕਿੱਥੇ ਦਿਸ, ਇਹਨੂੰ ਤਾਂ ਨਾਨੀ ਦਾ ਘਰ ਦਿਸ ਗਿਆ, ਇਹਨੂੰ ਤਾਂ ਦਿਸ ਗਿਆ।
ਮੈਨੂੰ ਤਾਂ ਦਿਸਿਆ ਨਹੀਂ, ਕਿੱਥੇ ਕੁ ਹੈ?
ਹੁਣ ਅੰਦਰ ਕਿਵੇਂ ਜਾਈਏ?
ਚਲੋ ਦੀਦੀ ਖੋਲ।
ਅਸੀਂ ਫੋਨ ਵੀ ਨਹੀਂ ਕਰਿਆ, ਉਹਨਾਂ ਨੂੰ ਪਤਾ ਵੀ ਨਹੀਂ ਹੈਗਾ ਵੀ ਅਸੀਂ ਆਉਣਾ। ਇੱਕਦਮ ਹੀ ਅਚਾਨਕ ਹੀ ਸਾਡੀ ਸਲਾਹ ਜੀ ਬਣ ਗਈ ਤੇ ਆ ਗਈ ਫਿਰ।
ਨਹੀਂ ਆਇਆ ਹਲੇ।
ਭਤੀਜੇ ਨੂੰ, ਵਿਆਹ ਵਾਲੇ ਨੂੰ।
ਠੀਕ ਹੈ, ਵਧੀਆ।
ਆ ਗਈ, ਕੋਈ ਨਾ ਮਿਲਦੇ ਆ, ਮੈਂ ਵੀ ਨਾਨਕੇ ਜਾ ਕੇ ਆਉਣਾ।
ਠੀਕ ਹੈ, ਠੀਕ ਹੈ, ਠੀਕ ਹੈ।
ਅੱਛਾ ਅੱਛਾ, ਹੋਰ ਠੀਕ ਠਾਕ, ਵਧੀਆ?
ਠੀਕ ਹੈ ਜੀ, ਆ ਹਾਂ ਜੀ ਹਾਂ, ਵਧੀਆ।
ਤਾਇਆ ਜੀ ਦਾ ਪੋਤਾ ਸੀਗਾ ਤੇ ਜਾਂਦੇ ਸੀਗੇ ਉਹ ਵੀ ਕਿਤੇ।
ਤਾਈ ਵੀ ਆਉਂਦੀ ਲੱਗਦੀ ਹੈ ਮੈਨੂੰ। ਮੈਂ ਕਿਹਾ ਇੱਧਰ ਤਾਈ ਆਉਂਦੀ ਹੈ ਕਿ ਹੋਰ ਹੈ ਕੋਈ?
ਹਾਂ, ਤਾਈ ਹੋਈ ਆ। ਹਾਂ ਦੇਖੋ, ਹੋ ਗਏ ਖੁਸ਼, ਹੋ ਗਏ ਖੁਸ਼ ਵੀ ਇਕੱਠੇ ਹੋ ਗਏ। ਇਹਨਾਂ ਨੂੰ ਪਤਾ ਨਹੀਂ ਸੀ ਵੀ ਅਸੀਂ ਆਉਣਾ ਅੱਜ। ਉਹ ਜੀਪਾ ਕੱਢ ਰਿਹਾ ਖੜਾ। ਆ ਜਾ, ਆ ਜਾ। ਹਾਂਜੀ, ਜਾਇਆ ਨਾਨਕੀ?
ਹਾਂ ਬੁਆ ਜਾਇਆ ਹੈ।
ਅਸੀਂ ਸਰਪ੍ਰਾਈਜ਼ ਦਿੱਤਾ ਤੁਹਾਨੂੰ ਆ ਕੇ।
ਹਾਂ ਬੁਆ।
ਰਵਨੀਤ, ਇਹਨੂੰ ਵੀ ਤਾਰ ਲਾ,
ਉੱਪਰ ਬਹੁਤ ਪਤਾ ਤੇ ਕੋਈ।
ਉਧਰ ਹੀ ਖੋਲਤੀ।
ਅੱਛਾ, ਬਹੁਤ ਖੇਡਾਂ ਲਿਆਏ ਕੱਲ ਮੇਲੇ ਤੋਂ।
ਹਾਂ ਬੁਆ।
ਸਤਿ ਸ਼੍ਰੀ ਅਕਾਲ ਚਾ।
ਕਾਲ ਭਾਈ, ਠੀਕ ਹੋ?
ਹਾਂਜੀ, ਹਾਂ ਹਾਂ ਹਾਂ, ਠੀਕ ਹੈ।
ਹੂੰ, ਗਾਹਾਂ ਜਾ ਕੇ ਆਏ
ਨਹੀਂ ਨਹੀਂ, ਅਸੀਂ ਉਰੀ ਆਏ ਆ ਅੱਜ, ਬਿਨਾਂ ਦੱਸੇ ਆ ਗਏ ਅਸੀਂ।
ਅੱਛਾ। ਹੈ ਬਿਨਾਂ ਹੋਰ ਆਈ ਨਾ।
ਦੇਖੋ ਇਹ ਚ ਹਜੇ ਤਾਂ ਹਾਂ ਹਾਂ ਦੱਸਿਆ ਨਹੀਂ ਹਜੇ ਕੁਛ।
ਦੱਸਿਆ ਤਾਂ ਕੁਛ ਹੈ।
ਸਤਿ ਸ੍ਰੀ ਅਕਾਲ ਜੀ।
ਕਾਲ ਭਾਈ, ਹੋ ਠੀਕ ਹੋ?
ਹੋਰ ਹਾਂ ਜੀ, ਹਾਂ, ਠੀਕ ਠਾਕ, ਵਧੀਆ, ਤੁਸੀਂ ਦੱਸੋ, ਹੋਰ ਠੀਕ ਹੋ?
ਆ ਗਿਆ, ਆ ਗਏ। ਹਾਂ ਹਾਂ।
ਜੀ ਨੇ ਇਹਨਾਂ ਨੂੰ ਨਾ ਪਹਿਲਾਂ ਤੋਂ ਹੀ, ਬਚਪਨ ਤੋਂ ਹੀ ਨਹੀਂ ਦਿਸਦਾ, ਪਰ ਇਹਨਾਂ ਨੂੰ ਸਾਰੀ ਜੱਜਮੈਂਟ ਹੁੰਦੀ ਆ ਵੀ ਘਰਾਂ ਦੀ ਸਾਰੀ। ਗੁਰਦੁਆਰਾ ਸਾਹਿਬ ਡੇਲੀ ਜਾਂਦੇ ਨੇ, ਪਾਠ ਕਰਦੇ ਨੇ। ਬਿਸਤਰਿਆਂ 'ਚ ਹੀ ਬੈਠੇ ਨੇ ਸਾਰੇ ਜਾਣੇ।
ਠੰਡ ਵਾਲੀ ਆ ਗਈ।
ਗੰਦ ਵਾਲੀ ਨਹੀਂ
ਇਹ ਤਾਂ ਐ ਮਾਰ ਥੱਲੇ ਉਰੇ ਲੱਗ ਜੂ ਐ।
ਲੈ ਲਓ ਜੀ।
ਇਹਦੇ ਨਾਲ ਰਾਤ ਖੇਡੀ ਗਏ ਨੇ, ਤੜਕੇ ਲੜੀ ਗਏ ਨੇ।
ਅੱਛਾ, ਧੁੱਪ ਨਿਕਲੀ, ਅੰਦਰ ਬੈਠੇ ਰਹੇ ਪਹਿਲਾਂ ਸਾਰੇ, ਅੰਦਰ ਬੜੇ ਬੈਠੇ ਨੇ, ਹਵਾ ਚੱਲਦੀ ਆ, ਬੱਦਲਵਾਈ ਹੋਈ ਪਈ ਆ ਅੱਜ ਤਾਂ।
ਮੈਂ ਕਿਹਾ।
ਬੈਠੀ ਸੀ ਮੰਮੀ ਹੁਣੀਆਂ ਕੋਲੇ, ਰਵਨੀਤ ਹੁਣੀਆਂ ਇੱਧਰ ਨੇ, ਦੇਖਦੇ ਆ ਕੀ ਕਰਦੇ ਨੇ।
ਪੀਟ ਨਹੀਂ ਕਰਦਾ।
ਲਓ ਜੀ, ਹਾਂ ਬੈਠੇ ਨੇ ਇੱਧਰ ਆ। ਉਹ ਪਲਕੀਰਤ ਤੇ ਜਸਨੀਤ ਦੋਨੇ ਇਕੱਠੀਆਂ ਰਹਿੰਦੀਆਂ ਨੇ,
ਹਾਂ, ਨਹੀਂ ਜੋੜੀ ਆ।
ਨੀ ਮੈਂ ਤਾਂ ਸੱਸ ਕੁੱਟਣੀ ਕੁੱਟਣੀ ਸਨਾ ਦੁਖਾ ਵੱਲੇ।
ਉਹਨਾਂ ਦੀ ਜੋੜੀ ਇਕੱਠੀ ਆ। ਆ ਜੈਪੂ ਕੀ ਕਰਦੀ ਆ, ਕੀ ਸੁਣਾਉਂਦੀ ਆ?
ਗੀ- ਅੰਤਾਕਸ਼ਰੀ ਖੇਡਦੇ ਨੇ ਹਨਾ।
ਗਾਣਾ।
ਰਿਕਾਰਡ ਹੋ ਗਈ ਤੇਰੀ ਬੋਲੀ। ਕਹਿੰਦੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਖਾ ਉੱਲੇ।
ਕੁੱਟ
ਹੁਣ ਇਹਦੀ ਸੱਸ ਨੂੰ ਸੁਣਾਵਾਂਗੇ ਜਦੋਂ ਇਹਦਾ ਵਿਆਹ।
ਜਦੋਂ
ਆ ਜਾ ਭੂਆ ਭਤੀਜੀ ਨੱਚੀਏ, ਆ ਜਾ ਨੀ ਸਨੱਖੀਏ। ਲਓ ਜੀ, ਜੈਪੂ ਤੇ ਮੈਂ ਹੁਣ ਡਾਂਸ ਪੇਸ਼ ਕਰਾਂਗੀ।
ਢਿੱਲੀ ਗੁੱਤ ਕਰਿਓ, ਲੰਬੀ ਲਿਖੀ।
ਆ ਜਾ, ਆ ਜਾ, ਆ
ਨਹੀਂ।
ਟੈਨਸ਼ਨ ਨਾ ਲੈ।
ਜਾ ਨੀ, ਆ ਜਾ। ਕਹਿੰਦੇ ਵਾਲ ਛੋਟੇ ਨੇ, ਏਦੂ ਲੰਬੇ ਵਾਲ ਕੀ ਹੋਣਗੇ?
ਕਰਦੇ ਨੇ। ਉਹ ਲਾ ਲਿਆ ਕਰ ਜਿਹੜੇ ਉਹ ਲਾਉਂਦੇ ਨੇ ਗੁੱਤ ਤੇ ਲੀਰੇ ਜਿਹੇ ਬੰਨ੍ਹਦੇ ਨੇ।
ਉਹ ਲੈਸ ਜੀ
ਹਾਂ, ਲੈਸ ਜੀ।
ਆ ਮੇਰੀ ਇੱਕ ਸੂਟ ਦੀ ਲੈਸ ਖਰਾਬ ਕਰਤੀ ਉਦੋਂ ਉੱਥੇ ਸਾਡੇ ਗੁਆਂਢੀ ਦੇ ਵਿਆਹ ਸੀ, ਉਹ ਬੰਨ ਕੇ ਸਾਈਡਾਂ ਤੋਂ ਕੱਟ ਕੇ।
ਮੈਨੂੰ ਉਹ ਭਰਨ ਸੋਹਣਾ ਲੱਗਦਾ। ਉਹ ਵਾਲੇ ਜਦੋਂ ਉਹ ਜਿਹੜੇ ਸੀਸੇ ਐ ਪਰਾਂਦੀ ਜਿਹੇ ਲੱਗੇ ਹੁੰਦੇ ਨੇ, ਉਹ ਸੋਹਣੇ ਲੱਗਦੇ।
ਹਾਂ, ਹੋ ਗਿਆ ਆਪਣਾ ਤਾਂ ਡਾਂਸ ਸਪੇਸ ਹੈ, ਹੋ ਗਈ ਡਾਂਸ ਸਪੇਸ। ਸਕੂਲ ਕਦੋਂ ਲੱਗੂ?
ਬੀਹੀ ਚ ਜਾ ਕੇ ਨਿਸਾਰ ਨੂੰ ਬੁਲਾ ਲਓ ਉੱਥੇ।
ਪਰਸੋਂ ਨੂੰ।
ਆ ਅੰਮ੍ਰਿਤ ਦਾ ਵੀ ਵਿਆਹ ਦਾ ਕਾਰਡ ਪਾਵਾਂਗੇ।
ਮੈਂ ਤਾਂ ਕਹਿੰਦੀ ਹਾਂ ਅੱਠ।
ਹਾਂ, ਛੁੱਟੀ ਹੋ ਜਾਣਾ, ਹੋ ਜਾਣਗੀ, ਹੋ ਜਾਣਗੀ।
ਹਾਂ।
ਭਗਵੰਤ ਮਾਨ ਤੁਹਾਡੀ ਗੱਲ ਸੁਣੇ।
ਭਗਵੰਤ ਮਾਨ ਨਹੀਂ ਕਰਦਾ ਛੁੱਟੀਆਂ।
ਚਲੋ ਜਿਹੜਾ ਵੀ ਸਿੱਖਿਆ,
ਬੱਚੇ ਵਿੱਚ ਨੇ ਕਰੇ ਨਾ।
ਹਰਜੋਤ ਸਿੰਘ ਬੈਂਸ ਕਰਦਾ ਹੁੰਦਾ।
ਹਾਂ, ਫਿਰ ਉਹ ਸੁਣ ਲਏ ਆਪਣੀ ਵੀਡੀਓ, ਹਰਜੋਤ ਸਿੰਘ ਬੈਂਸ ਤੱਕ ਭਾਈ ਪਹੁੰਚ ਜੇ, ਸਾਡੇ ਬੱਚਿਆਂ ਦੀ ਪਹੁੰਚਾ ਦਿਓ ਹਨਾ, ਤੇ ਇਹਨਾਂ ਨੂੰ ਛੁੱਟੀਆਂ ਹੋ ਜਾਣ। ਵਧੀਆ ਚਲੇ ਜਾਂਦੇ ਹੋ।
ਨਹੀਂ, ਸਕੂਲ 'ਚ ਜੀ ਨਹੀਂ ਲੱਗਦਾ।
ਕਿਉਂ ਜੀ, ਕਿਉਂ ਨਹੀਂ?
ਆ ਸੱਤ ਘੰਟੇ ਸਕੂਲ 'ਚ ਬੈਠੇ ਰਹਿਣੇ ਆ। ਅਦੋਂ ਤੋਂ ਘਰੇ ਨਹੀਂ ਆ।
ਕੈਪ ਲੈ ਲਾ ਸਿਰ ਤੇ।
ਦੇਖ ਲਓ ਸੂਟ, ਸੂਟ ਵਿੰਟਰ ਵਾਲੀ, ਤੁਸੀਂ ਵੀ ਦੇਖ ਲਓ ਮੇਰੇ ਨਾਲ ਨਾਲ, ਸੋਹਣੇ ਨੇ ਇਹ ਸੂਟਾਂ ਦਾ ਬਹੁਤ ਟ੍ਰੈਂਡ ਚੱਲਿਆ ਹਨਾ।
ਹਾਂ, ਨਾਲ ਇਹਦੇ ਨਾਲ ਦਾ ਇਦਾਂ ਦਾ ਸਾਲ ਆ।
ਹਮ।
ਕਲਰ ਬਹੁਤ ਪਿਆਰਾ ਮਿਲਾ ਹੈ ਵੀ ਨਹੀਂ ਸੀ ਤੇਰੇ ਕੋਲ ਆ ਕਲਰ ਹਨਾ?
ਯਾਰ। ਨਾ, ਅਰੇ ਇਹਦੇ ਨਾਲ ਦਾ ਬਨਾਰਸੀ ਸਾਲ।
ਹੂੰ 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 ਕੱਲ ਪਾ ਗਈ ਸੀ ਮੇਲੇ ਤੇ?
ਮੰਮੀ, ਭੁੱਖ ਲੱਗੀ ਹੈ, ਭੁੱਖ ਲੱਗੀ ਹੈ, ਭੁੱਖ ਲੱਗੀ ਹੈ।
ਨਾ, ਕੱਲ ਨਹੀਂ, ਮੈਂ ਪ੍ਰੈਸ ਨਹੀਂ ਹੋਈ ਹੋਈ ਸੀ ਕੱਲ, ਫਿਰ ਸਾਡੀ ਕੱਲ ਵਾਲੀ ਤਿਆਰੀ ਹੋਈ।
ਅੱਛਾ,
ਹੁਣ ਨਗਰ ਕੀਰਤਨ ਆਊ ਆਪਣੇ, ਉੱਦੇ ਪਾ ਕੇ
ਚਲੋ, ਬਹੁਤ ਸੋਹਣਾ।
ਮੂਰੀਆਂ ਤੇ ਵੀ ਇਹਦੇ ਪ੍ਰਿੰਟ ਬਣੇ,
ਮੰਮੀ, ਮੰਮੀ,
ਹੂੰ ਹੂੰ ਹੂੰ
ਬਾਹਾਂ ਤੇ ਡਾਊਨ।
ਮੰਮੀ,
ਹਾਂ,
ਹੂੰ ਹੂੰ, ਨਹੀਂ ਵਧੀਆ।
ਮੰਮੀ,
ਇੱਧਰ ਗੋਲਡਨ ਦਾ ਕਲਰ
ਹੂੰ,
ਮੇਰੀ ਸਮੱਸਿਆ ਸੁਣੋ। ਕਿੰਨਾ ਨਗਰ ਕੀਰਤਨ ਆਪਣੇ ਤਾਂ ਸਕੂਲ ਜਾਣਾ।
ਗਲ ਰੋਜੀ ਦਾ
ਬਹੁਤ ਫਿਰੋਜੀ ਆ।
ਗ੍ਰੀਨ।
ਹੂੰ, ਮੰਮੀ ਹੁਣੀ ਮੰਗੂ ਹਰਾ ਕੰਚਾਈ ਸੋਹਣਾ। ਦੇਖ ਲਓ ਭਾਈ, ਰੌਲਾ ਪੈਂਦਾ,
ਚੱਕ ਲਿਆਉਣੇ ਸੀ।
ਦੀਦੀ ਆਪਣੀ ਪ੍ਰਾਰਥਨਾ ਸੁਣ ਲਈ।
ਛੁੱਟੀਆਂ ਹੋ ਗਈਆਂ ਇਹਨਾਂ ਨੂੰ।
ਗਾਹ ਗਾਹ ਪਾਉਂਦੀਆਂ ਨੇ ਤਾਂ
ਦੇਖ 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 ਦੇਖ, ਕਿੰਨੀ ਖੁਸ਼ੀ ਮਨਾਉਂਦੀਆਂ ਨੇ ਛੁੱਟੀਆਂ ਦੀ।
ਮੈਂ ਕੱਪੜੇ ਚੱਕ ਲਿਆਉਣੇ ਸੀ, ਉਰੀ ਰਹਿ ਪੈਂਦੀ ਤਿੰਨ ਚਾਰ ਦਿਨ।
ਦੇਖ ਲਾ,
ਹੋਰ ਰੱਬ ਲਾ ਲਾਂਗੇ।
ਕੋਈ ਨਾ, ਬਸ ਦੀਦੀ ਕੋ ਡਾਕਟਰ ਨੂੰ ਫੜਾ ਦੇ ਪੀਰ ਦੇ ਕੱਪੜੇ, ਇੱਥੇ ਹੀ ਰਹੂ।
ਅਸੀਂ ਦੋਨੇ ਸਕੂਟਰੀ ਤੇ ਜਾ ਕੇ ਲੈ ਚੱਕ ਲਿਆਉਣੇ ਆ।
ਉਹ ਡਾਕਟਰ ਕੇ ਵੀ ਵੀਡੀਓ ਦੇਖਦੇ ਨੇ, ਉਹ ਵੀ ਵੀਡੀਓ ਦੇਖਦੇ ਨੇ ਡੇਲੀ।
ਛੱਡ ਜਾਓ, ਇਹਦੇ ਕੱਪੜੇ ਫੜਾ ਦਿਓ।
ਚਲੋ, ਇਹੀ ਇਹੀ ਖੁਸ਼ੀ ਚ ਸਾਨੂੰ
ਕਿੱਥੇ ਜਾਣਾ?
ਉਹਦਾ ਕੀ ਮਸਲਾ ਉਲਝ।
ਇਹੀ ਖੁਸ਼ੀ ਚ ਸਾਨੂੰ ਕੁਝ ਖਵਾਓ ਪਿਆਓ।
ਕੀ ਖਵਾਈਏ ਦੱਸੋ?
ਪੀਜ਼ਾ।
ਇੱਕ ਤਾਂ ਸਾਡਾ ਅੱਗੇ ਨੁਕਸਾਨ ਹੋ ਗਿਆ, ਛੁੱਟੀਆਂ ਹੋ ਗਏ, ਇੱਕ ਤੁਹਾਨੂੰ ਉੱਪਰੋਂ ਉੱਪਰੋਂ ਪੀਜ਼ਾ ਖਵਾਈਏ।
ਤੁਹਾਨੂੰ ਪੀਜ਼ਾ ਦੀ ਰੁਪਈਆ। ਮੇਰੇ ਤਾਂ ਹੱਥ ਚੱਲਦਾ ਨਹੀਂ ਪੇੜਾ ਕਰਨ ਨੂੰ ਵੀ ਸੁਣ ਕੇ।
ਤੇਰੀ ਮੰਮਾ ਦਾ ਤਾਂ ਹੱਥ ਵੀ ਚੱਲਣੋਂ ਹਟ ਗਏ।
ਕਹਿੰਦੇ ਤੇ ਮੈਂ ਮੱਝਾਂ ਬੰਨ ਕੇ ਆਈ ਆ, ਇੰਨੀ ਠੰਡ ਆ, ਮੈਂ ਮੱਝ- ਉੱਥੇ ਉਹਨੇ ਕੂਲਰ ਛੱਡ ਗਈ ਆ ਪਸ਼ੂ।
ਆਹ ਦੇਖ ਖੁਸ਼ੀ, ਛੁੱਟੀਆਂ ਦੀ ਖੁਸ਼ੀ ਮਨਾਈ ਜਾ ਰਹੀ ਹੈ ਸਾਡੇ ਬੱਚਿਆਂ ਵੱਲੋਂ।
ਛੁੱਟੀਆਂ ਹੋ ਗਈਆਂ, ਮੈਂ ਤਾਂ ਖੁਸ਼ੀਆਂ ਨਹੀਂ ਕਹਿ ਰਹੀ। ਰਾਈਸ ਬਣਾ ਲਓ, ਰਾਈਸ।
ਬਣਾ ਲਓ,
ਅਹ ਹੁਣ ਜੀ ਨਹੀਂ
ਰਾਈਸ ਬਣਾ ਲਓ,
ਰੋਟੀ ਬਣਾ ਦਿੰਦੀ ਆ।
ਕਰਦਾ ਭਾਈ।
ਰਾਈਸ।
ਭੂਆ, ਭੂਆ ਪੀਤ ਨੂੰ ਇੱਥੇ ਛੱਡ ਦੇ, ਇਹਦੇ ਕੱਪੜੇ ਫੜਾ ਦਿਓ।
ਐ ਤਾਂ ਹੀ ਕਰ, ਅਸੀਂ ਨਹੀਂ ਖਾਣੇ ਰਾਈਸ।
ਭੂਆ ਪੀਤ ਨੂੰ ਛੱਡ ਦੋ।
ਪਲੀਜ਼ ਰਹਿ ਪਾ ਮੈਂ ਉਹ
ਕੋਟ ਕੋਟ
ਕਿਉਂ ਅਸੀਂ ਕਿਉਂ ਫੜਾਈਏ ਕੱਪੜੇ?
ਡਾਕਟਰ ਦੇ
ਭੂਆ ਭੂਆ ਨਹੀਂ ਹੈਗੀ।
ਹੈ ਭੂਆ
ਡਾਕਟਰ।
ਭੂਆ ਭੂਆ ਨਹੀਂ ਹੈਗੀ।
ਤਾਂ ਹੈਗੀ।
ਚੱਲ ਵਿਚਾਰੀ ਦੋ ਦਿਨ ਖੇਡ ਜੂ।
ਹਾਂ ਮੰਮਾ, ਮੈਂ ਨਾਨਕੀ ਰਹੀ ਨਹੀਂ ਕਦੇ।
ਭੂਆ ਪੀਤ ਨੂੰ ਛੱਡ।
ਹੁਣ ਤੁਸੀਂ ਆ ਗਏ ਸੀ ਉਦੋਂ ਨਾਲ ਜਦੋਂ ਮੈਂ ਆਈ।
ਭੈਣ।
ਤੂੰ ਤਾਂ ਆਉਂਦੀ ਨਹੀਂ ਲੱਗਦੀ ਪ੍ਰੀਤ ਦੀ।
ਲੜ ਪੈਣੀ ਹੋ। ਕੌਣ ਆ?
ਛੁੱਟੀਆਂ ਹੋ ਗਈਆਂ ਮੇਰੇ ਮੀਤ ਉਰੀਆਂ ਨੂੰ।
ਹਾਂ, ਲੈ ਲੈ, ਕਿੰਨੇ ਚੰਗੇ ਬਣਦੇ ਨੇ,
ਛੁੱਟੀਆਂ ਹੋ ਗਈਆਂ, ਮੈਂ ਕਿਹਾ ਲਾ ਲਓ ਦੋ ਦਿਨ ਜੀ ਰੱਖਦੀ ਹੈ ਤੈਨੂੰ।
ਹਮ।
ਕਿੰਨੇ ਚੰਗੇ ਬਣਦੇ ਨੇ।
ਹੋਰ ਲਾ ਲੈ ਹੁਣ ਤਾਂ ਦੋ ਦਿਨ।
ਠੀਕ ਆ,
ਹੋਰ ਛੁੱਟੀਆਂ ਇੰਜੋਏ ਕਰੋ।
ਛੁੱਟੀਆਂ ਨੇ, ਰਹਿ ਵੀ ਮੈਂ ਤਾਂ ਮਿਸਤਰੀ ਦੀ ਉਹੀ ਹੈ, ਚਾਹ ਹੀ ਹੈ, ਉਹ ਕਿਹੜਾ ਉਹ ਮੈਂ ਹੁਣ ਬਣਾ ਦੂੰਗਾ।
ਲੈ ਚਾਹ ਤਾਂ ਬਣਾ ਦੇ, ਜਿਹੜਾ ਖਲਾਰਾ ਪਾ ਦੂਗੀ ਜਾਂਦੀ ਨੂੰ।
ਖੁਲਾਰਾ ਨਹੀਂ ਕੁਛ ਵੀ ਪੈਣ ਦਿੰਦੇ।
ਜਿਹੜੇ ਹੁਣ ਠੰਡ 'ਚ ਕੰਮ ਸੰਭਾਲਣੇ ਨੇ, ਜੇ ਤਾਂ ਵੀ ਐ ਸੋਚ ਕੇ ਜਾਵੇ ਆਪਾਂ ਰਹਿਣ
ਕੋਈ ਨਾ,
ਐ ਨੀ ਕੰਮ ਮੁੱਕਦੇ, ਮੈਂ ਤਾਂ ਆਪ ਬਾਗੀ
ਜਾਂਦੇ ਆ
ਕੰਮ ਤਾਂ ਚੱਲਦੇ ਹੀ ਰਹਿੰਦੇ ਨੇ, ਏਡੀ
ਸੀ ਦੋ ਦਿਨ, ਕੰਮ ਤਾਂ ਚੱਲਦੇ ਹੀ ਰਹਿੰਦੇ ਸੀ।
ਫੇਰ ਤਾਂ।
ਨਹੀਂ ਕੋਈ ਗੱਲ, ਰਹਿਣ ਦੀ ਗੱਲ ਕਰ ਜੇ ਤਾਂ ਤੈਂ ਰਹਿਣਾ ਹੈ, ਮੈਂ ਤਾਂ ਜਾਵਾਂ।
ਦੇਖੀ ਦੇਖੀ, ਕਿੰਨਾ ਚਾਅ ਆ, ਦੇਖ ਲਓ ਤੁਸੀਂ ਸਾਰੇ, ਦੇਖ ਲਓ ਵੀ ਮੈਨੂੰ ਛੱਡ ਕੇ ਜਾਣ ਦੀ ਕਿੰਨੀ ਖੁਸ਼ੀ ਹੈ ਇਹਨਾਂ ਨੂੰ।
ਹਾਂ ਹੋਰ ਉਹ ਫਿਰ ਲਾ ਲਾ ਦੋ ਦਿਨ, ਤਾਂ ਕੀ ਹੈ।
ਜਿਵੇਂ ਉਹ ਵੀਡੀਓ 'ਚ ਕਹਿੰਦੇ ਨੇ ਕਿ ਦੋ ਦਿਨ ਤੂਫਾਨ ਭੇਜੋ ਸਾਡੇ, ਉਹ ਗੱਲ ਹੋ ਗਈ ਵੀ ਆਪਾਂ ਦੋ ਦਿਨ ਸ਼ਾਂਤੀ ਦੇ ਰਹੀਏ।
ਹਾਂ, ਮੈਨੂੰ ਅਹ, ਨਾ ਹੁਣ ਟਾਈਮ ਹੈ ਜੇ ਲਾਉਣੇ ਨੇ ਦੋ ਦਿਨ, ਫੇਰ ਨਹੀਂ ਰਿਹਾ ਜਾਣਾ ਫਿਰ ਤਾਂ ਆਪਣਾ।
ਨਾ ਵੀ ਮੈਂ ਤਾਂ ਹੁਣ ਕੋਈ ਕੱਪੜਾ ਨਹੀਂ ਲੈ ਕੇ ਵਿਆਹ ਨੂੰ ਆਉਣਾ ਹੀ ਆ, ਵਿਆਹ ਆਉਂਦਾ।
ਚੌਵੀ
ਵਿਆਹ ਦਿਨਾਂ ਚ ਕਰਨਾ ਚਾਹੀਦਾ ਸੀ, ਛੁੱਟੀਆਂ ਇਹਦੀਆਂ ਨਾਲੇ ਰਹਿ ਜਾਂਦੇ ਚਾਰ ਦਿਨ ਤੁਸੀਂ, ਹਨਾ? ਕਿ ਨਹੀਂ?
ਹਮ, ਚੱਲ ਕੋਈ ਨਾ, ਫੇਰ ਵੀ ਰਹਿ ਜਾਗੇ।
ਹੋਰ
ਆਹ ਸੂਟ ਦੇ ਵਿਚਾਰੇ ਕਲਰ ਸੋਹਣਾ।
ਦੇਖ ਲੈ ਹੁਣ ਪਾ ਲਾ ਕੁਛ, ਫਿਰ ਕਹੂ ਬਿਮਾਰ ਹੋ ਗਈ ਮੈਂ।
ਮੈਂ ਤਾਂ ਸੌਣੀ ਆ, ਮੈਂ ਤਾਂ ਸੌਣੀ।
ਤੇ ਹਾੜ ਵਾਂਗੂ ਫਿਰਦੀ ਆ।
ਚੱਲਦੇ ਆ ਹੁਣ ਆਪਾਂ।
ਜਾਵਾਂਗੇ ਹੁਣ।
ਹਜੇ ਹੁਣ ਤਾਂ ਆਏ ਆ ਆਪਾਂ।
ਫਿਰ ਧੁੰਦ ਨਾ ਪੈਣ ਲੱਗ ਜੇ, ਘੰਟਾ ਕੀ ਰੁਕਾਂਗੇ ਬਸ ਹੁਣ।
ਪੀਤ ਨੂੰ ਰੱਖਾਂਗੇ, ਪੀਤ ਨੂੰ ਰੱਖਾਂਗੇ।
ਘੰਟਾ ਕੁ- ਸੌਣਾ, ਘੰਟਾ ਸੌਂ ਲੈ।
ਮੈਂ ਨਹੀਂ ਰਹਿ ਸਕਦੀ, ਤੂੰ ਸਮਝਣ ਦੀ ਕੋਸ਼ਿਸ਼ ਕਰ।
ਜਵਾਰੀ।
ਉਹਦਾ ਹਟਿਆ।
ਹੈਲੋ,
ਗੁੱਗੂ ਨਹੀਂ।
ਹਾਂ ਵੀਰੇ, ਕਿੱਥੇ ਆ ਗਿਆ?
ਹੋ ਗਈ ਤੇਰੀ ਚੱਪਲ।
ਗੁੜ।
ਓਏ ਓਏ, ਗਈ ਸੀ, ਗਈ ਸੀ।
ਗੁੜ ਮੱਝਾਂ ਵਾਸਤੇ ਗੁੜ ਮੈਂ ਜੇ ਮੱਝ ਪੂਰਾ ਇੱਧਰ।
ਤੂੰ ਤਾਂ ਤਿਲਸਦੀ ਬਾਹਰ ਖੜੀ ਹੋ। ਆਏ ਤੂੰ ਕੀ
ਉਰੇ ਫੋਨਾਂ ਨੂੰ ਕੀ ਆ?
ਕੋਈ ਨਾ, ਹੁਣ ਹੁਣ ਤੁਸੀਂ ਖੇਡ ਲਓ, ਬਿੰਦਰ ਦੀਦੀ ਆਈ ਆ।
ਹਾਂ, ਫੋਨਾਂ ਨੂੰ ਵੀ ਚਿੰਬੜਦੇ ਨੇ।
ਫੋਨਾਂ ਨੂੰ ਕੀ ਆ, ਹੁਣ ਤੁਸੀਂ ਬਿੰਦਰ ਖੇਡ ਦੋਨੇ ਭੈਣਾਂ ਖੇਡ ਲਓ।
ਖੇਡ ਲੋ, ਖੇਡੋ।
ਹੁਣ ਉਰੇ ਮੈਂ ਸ਼ੂੰ ਸਲਿੱਕਾ ਖੇਡ।
ਤਾਂ ਨਹੀਂ ਕਰਿਆ ਹੋਇਆ। ਲਓ ਜੀ, ਮੇਰੀ ਮੰਮੀ ਨੇ ਟੋਪੀ ਬੁਣਤੀ ਮੇਰੇ ਵਾਸਤੇ ਤੇ
ਉਹ ਤਾਂ ਵਧੀਆ ਲੱਗਦੀ ਆ।
ਠੀਕ ਆ, ਚੱਲਦੇ ਆ।
ਥੋੜੇ ਜਿਹਾ ਇਹ ਪਾਸਿਓਂ ਪਤਾ ਨਹੀਂ ਇਹ ਜੇ ਮੂਹਰੋਂ ਨਾ ਕੰਨ
ਮੈਂ ਉਧਰ ਚਾਚੇ ਕੇ ਘਰੇ ਜਾ ਕੇ ਆਈ ਆ, ਕਿੰਨਾ ਟਾਈਮ ਲੱਗ ਗਿਆ ਮੈਨੂੰ ਉੱਥੇ, ਹਨਾ ਵੀ।
ਕੰਦੀ ਜਿਹੀ ਜਾਂਦੀ ਆ।
ਪਲਕੀਰਤ ਪਲਕੀਰਤ ਹੁਣੀ ਮੈਨੂੰ ਸੱਦਣ ਗਏ ਇੰਨੇ, ਮੇਰੀ ਮੰਮੀ ਨੇ ਮੇਰੇ ਆਉਂਦੀ ਨੂੰ ਟੋਪੀ ਬੁਣਤੀ।
ਹੋਰ ਮੈਂ ਤਾਂ ਛੇਤੀ ਛੇਤੀ ਸੁਣਤੀ, ਪਤਾ ਲੈ ਜਾਣਗੇ।
ਵਧੀਆ, ਠੀਕ ਆ।
ਠੀਕ ਆ ਹਨਾ? ਖੁੱਲੀ ਤਾਂ ਨਹੀਂ ਵਾਲੀ?
ਹਾਂ ਹਾਂ ਹਾਂ, ਨਾ ਨਾ, ਇਹ ਸਾਡੀ ਕੋਟੀ ਹੈ, ਟੋਪੀ ਬੁਣਨ ਵਾਲੀ ਮਸ਼ੀਨ ਆ।
ਹੁਣ ਇਹਦੀ ਮੈਂ ਪੱਗ ਚੱਕ ਲਈ ਉਹਦੇ ਉਹ ਮੈਂ।
ਹਾਂ ਹਾਂ, ਚਲੋ ਚਲੋ, ਮਿਲ ਲਓ ਸਾਡੀਆਂ ਮੱਝਾਂ ਨੂੰ, ਪਾਣੀ ਪੀਂਦੀਆਂ ਨੂੰ। ਹਾਏ, ਠੰਡ ਚ ਪੀਂਦੀਆਂ ਨੇ ਇਹ।
ਹਾਂ, ਉਹ ਤਾਂ ਬਹੁਤ ਹੀ ਆ। ਆਪ ਟੈਂਪੂ ਨਾਲ ਭਰੀ ਆ ਲੈ ਜਾਂਦੇ।
ਨਿੱਘਾ ਆਉਂਦਾ ਉਹ ਪਾਣੀ, ਹਨਾ? ਹਾਂ, ਉਹ ਤਾਂ ਡਰਦੀ ਆ। ਜਾਊਗਾ ਹੁਣ।
ਹਾਂ, ਤਾਂ ਪੂਰੀ ਅਸੀਂ ਦੋਨੇ ਪਿਆਉਂਦੇ ਮਾਂ ਪੁੱਤ ਪਾਣੀ ਇਹਨਾਂ ਨੂੰ, ਸਾਡੀ ਡਿਊਟੀ।
ਅੱਛਾ, ਲਓ ਜੀ, ਸਾਡੇ ਡੈਰੀ ਫਾਰਮ ਦੇਖ ਲਓ। ਆਹ ਸਾਡਾ ਬੰਦਾ ਦੇਖ ਲਓ, ਡੈਰੀ ਫਾਰਮ ਦਾ ਜਿਹੜਾ ਮੈਨੇਜਰ ਆ ਇਹ ਹੈ। ਦੇਖੋ ਭਾਈ, ਆ ਇਹਦਾ ਗੇਟ ਬਾਰੀ ਕੱਢ ਲਿਆ।
ਬੰਦ ਕਰ ਦੇ ਪੁੱਤ। ਗੇਟ ਪਾ ਵਿੱਚ ਪੁੱਤ।
ਮੈਂ ਤਾਂ ਪੇ ਲਿਆ।
ਆਪੇ ਪਾ ਲੂਗਾ, ਪਾ ਕੇ ਬੰਦ ਕਰ ਦੇ।
ਪਾਲਾ। ਚਲੋ, ਲਓ ਭਾਈ, ਆ ਬਰਕਤ, ਆ ਖੁਸ਼ੀ ਹੈ, ਉਹ ਪਾਰੋ ਹੈ। ਮਿਲ ਲਓ ਇਹਨਾਂ ਨੂੰ।
ਨਹੀਂ, ਗੇਟ ਬੰਦ ਕਰ।
ਜਿਆਦੇ ਪਿਆਰ ਹੈ, ਇਹ ਦੋਨੇ ਇਕੱਠੀ ਪਾਣੀ ਪੀਂਦੀਆਂ ਨੇ।
ਇਹ ਹਾਂ, ਉਹ ਵੀ ਕੱਟੀ ਆ ਮੈਂ ਦੀਦੀ ਆ।
ਭੈਣਾਂ ਭੈਣਾਂ ਨੇ ਇਹ। ਲਓ ਜੀ, ਆ ਭੈਣਾਂ ਭੈਣਾਂ ਨੇ ਇਹ, ਇਕੱਠੀਆਂ ਹੀ ਖਾ ਇਕੱਠੀਆਂ ਹੀ ਸਾਰਾ ਕੁਝ ਖਾਂਦੀਆਂ ਪੀਂਦੀਆਂ ਨੇ।
ਬਸ।
ਲਓ ਜੀ, ਇਹਦੀਆਂ ਇਹਦੀਆਂ ਇਕੱਠੀਆਂ ਨੇ ਦੋਨੇ,
ਬੰਦ ਕਿਉਂ ਕਰਤਾ ਪੁੱਤ? ਸਾਡੇ ਪਾਣੀ ਮੱਝਾਂ ਪੀਂਦੀਆਂ, ਇੱਕ ਦੋ ਮੱਝਾਂ ਪੀਂਦੀਆਂ ਨੇ।
ਇਹਦੀਆਂ ਇਕੱਠੀਆਂ ਨੇ। ਬਸ ਸਾਡੀ ਵੀ ਜਾਣ ਦੀ ਤਿਆਰੀ ਆ ਤੇ ਫਿਰ ਜਾਂਦੇ ਆ। ਤੁਹਾਨੂੰ ਮਿਲਾਤਾ ਡੰਗਰ ਪਸ਼ੂਆਂ ਨੂੰ ਇੱਧਰ। ਪਹਿਲਾਂ ਤਾਂ ਇੱਕ ਵਾਰ ਜੋੜਾ ਆਪ ਹੀ ਲਾ ਕੇ ਜਾਂਦੇ ਨੇ।
ਨਹੀਂ, ਹੁਣ ਤਾਂ ਲਾ ਗਏ ਉਹ ਸਾਰੇ।
ਆ ਲਾਈਟਾਂ ਦਾ
ਕਿਉਂ ਰੇ ਹੁਣ ਜਵਾਕ ਕਿੱਥੇ ਸਿੱਟਣੇ ਯਾਰ?
ਲਓ ਜੀ,
ਦੇਖਦਾ ਹੁੰਦਾ ਭਰ ਕੇ ਵੀ ਐਂ।
ਇਹ ਤਾਰ ਦੀ ਉਹੀ ਰਹੂਗੀ ਇੰਨੀ ਲੂਜ ਜੀ।
ਨਹੀਂ ਨਹੀਂ, ਦੂਜੀ ਵਿੱਚ ਦੀ ਪਾ, ਉਹਨਾਂ ਦੀ ਉਹਨਾਂ ਦੀ ਪਾ ਸਿੰਘ ਜਾ। ਹਾਂ, ਇੱਥੇ ਪਾ ਕੇ ਉਹਦੇ ਚ ਮੇਖ ਚ ਲੱਗਦਾ ਲਾ ਦੇ ਯਾਰ, ਜੇ ਮਾੜਾ ਜਿਹਾ ਵੀ ਪੈਂਦਾ ਹੈ। ਉਹ ਹੁਣ ਉਹ ਤੋਂ ਕਰਾ ਯਾਰ ਮਾੜਾ ਜਿਹਾ ਫਰਕ।
ਆਹ ਦੇਖ ਲੈ ਫੋਨ ਆ, ਬਾਈ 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 ਕਰਕੇ ਸਾਰਦੀ ਆ।
ਉਰੇ ਲੈ ਕੇ ਆਏ।
ਚੰਗਾ ਮੰਮੀ।
ਇਹਦੇ ਬੂਟ ਪਾ ਦੋ।
ਬੈਠੋ।
ਗੇਟ ਖੋਲ।
ਕਿਉਂ ਨਹੀਂ ਬੈਠਣਾ?
ਅੱਜ ਆਏ ਨੇ ਆਂਟੀ ਹੋਰੀ ਕਿ ਕੱਲ?
ਅੱਜ ਦਸ ਵਜੇ ਆਏ ਨੇ।
ਆਪ ਲੱਗਿਆ
ਆ ਜਾ ਕਿੱਥੇ ਬੈਠ, ਆਪਾਂ ਫੇਰ ਆਵਾਂਗੇ ਹੈ।
ਉਹਨਾਂ ਨੂੰ ਮੈਸੇਜ ਦਾ ਪਤਾ ਲੱਗ ਗਿਆ ਵੀ ਛੁੱਟੀਆਂ, ਉਹਨਾਂ ਨੂੰ ਐ ਪਤਾ ਲੱਗ ਗਿਆ ਵੀ ਛੁੱਟੀਆਂ ਵੱਧ ਗਈਆਂ, ਤਾਂ ਹੀ ਅੱਜ ਲੇਟ ਆਏ ਨੇ।
ਛੁੱਟੀਆਂ ਵੱਧ ਗਈਆਂ ਪੱਕਾ।
ਆ ਤੁਸੀਂ ਪੜਿਆ ਫੋਨ ਤੇ, ਮੈਨੂੰ ਨਹੀਂ ਪਤਾ, ਸਕੂਲ ਵੱਲੋਂ ਤਾਂ ਮੈਸੇਜ ਆਇਆ ਨਹੀਂ।
ਆ ਤੂੰ ਕਹਿ ਰਹੀ ਇਹਨੇ ਹੁਣ ਬਥੇਰਾ ਟਾਈਮ ਲਾ ਲਿਆ ਆਪਾਂ ਨਾਨੀ ਕੋਲੇ।
ਕਿਸਕੇ ਪਾਸ ਜਾਣਾ ਬਈ?
ਹੁਣ ਠੰਡ ਚ ਤਾਂ ਬਈ ਆਪਦੀ ਆਪਦੀ ਉੱਚ ਵੜ ਜਾਓ, ਬਹੁਤ ਉਹ ਲੱਗਦਾ।
ਚੰਗਾ ਜੱਗੂ।
ਚਲ ਬੈਠ ਗਏ ਤੇ ਹੁਣ ਜਾਣਾ ਹੀ ਪਊਗਾ ਘਰੇ। ਆਵਾਂਗੇ ਆਪਾਂ। ਬਾਈ ਕਰਦੇ ਉਹਨਾਂ ਨੂੰ, ਬਾਈ ਤਾਂ ਕਰਦੇ, ਬਾਈ ਕਰਦੇ, ਬਾਈ ਬਾਈ ਕਰਦੇ, ਬਾਈ ਕਰਦੇ।
ਕੱਲ ਨੂੰ ਦੁਬਾਰਾ ਆਵਾਂਗੇ, ਹੁਣ ਬਾਈ ਕਰਦੇ।
ਚਲੋ ਜੀ, ਚੱਲ। ਹੁਣ ਕੀ ਚਾਹੀਦਾ? ਬਸ ਹੁਣ ਆਪਾਂ ਘਰੇ ਚੱਲਦੇ ਆਂ। ਘਰੇ ਜਾ ਕੇ ਜਿਹੜਾ ਕੁਝ ਲੈਣਾ ਉਹ ਲੈ ਲਈ ਤੇ ਸ਼ਾਮ ਹੋਊਗੀ, ਸ਼ਾਮ ਹੋ ਗਈ, ਠੰਡੀ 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 ਠੰਡੀ। ਲਓ ਜੀ, ਚੱਲੀਏ, ਚੱਲ ਪਏ ਹੁਣ ਆਪਾਂ ਘਰ ਨੂੰ
ਆ ਘਰ ਬਣਾਇਆ ਹੈ ਇਹਨਾਂ ਦਾ।
ਕਤੂਰਿਆਂ ਵਾਸਤੇ। ਆ ਗਏ, ਪਹੁੰਚ ਗਏ ਸੜਕ ਤੇ। ਦੇਖੋ ਮੇਰੇ ਪਿੰਡ ਦੀਆਂ ਕਿੱਕਰਾਂ।
ਉਹ ਵੀ ਪਹਾੜੀ ਨੇ, ਐ ਨਹੀਂ ਹੈਗਾ ਵੀ ਕੋਈ ਊਂ ਕਿੱਕਰਾਂ ਨੇ ਵੀ ਪਹਾੜੀ।